ਕਦੇ ਵੀ Mutual Fund 'ਚ ਪੈਸੇ ਲਾਏ ਕਦੀ ਜ਼ੀਰੋ ਨਹੀਂ ਹੋਣਗੇ, ਨੈਵਰ।
ਠੀਕ ਹੈ।
ਸਾਲ ਦੋ ਸਾਲ ਦੀ ਰਿਟਰਨ ਪਿੱਛੇ ਆਪਣਾ ਡਿਸੀਜਨ ਨਹੀਂ ਲੈਣਾ। ਜਿਹਦੇ ਵਿੱਚ ਟੈਕਸ ਸੇਵਿੰਗ ਵਰਡ ਨਾਲ ਹੈਗਾ ਜਾਂ ਜਿਹਦੇ ਵਿੱਚ ਇੰਸ਼ੋਰੈਂਸ ਵੀ ਨਾਲ ਮਿਲਦੀ ਆ, ਉਹ ਫੰਡ ਨਹੀਂ ਲੈਣਾ।
ਠੀਕ ਹੈ।
ਜਿੰਨੀ ਵੀ ਤੁਸੀਂ ਮੰਥਲੀ ਇਹ 'ਚ ਇਨਵੈਸਟਮੈਂਟ ਕਰਨੀ ਹੈ ਔਰ ਉਹਦੇ ਵਿੱਚ ਸਾਰਾ ਦਾ ਸਾਰਾ ਜਿਹੜਾ ਆਪਣਾ ਫੰਡ ਲਾਉਣਾ, ਇਕੁਅਲ ਅਮਾਉਂਟ ਲਾਉਣਾ ਸਾਰੇ, ਹਜ਼ਾਰ ਹਜ਼ਾਰ ਤਿੰਨਾਂ ਚ ਲਾਉਣਾ।
ਠੀਕ ਹੈ। ਜੇ ਤਿੰਨ ਹਜ਼ਾਰ ਲਾ ਰਹੇ ਹੋ ਤਾਂ ਹਜ਼ਾਰ ਹਜ਼ਾਰ ਤਿੰਨ। Mutual Fund ਦੇ ਵਿੱਚ ਹੁਣ ਪੈਸਾ ਕਿਵੇਂ ਇਨਵੈਸਟ ਕਰ ਸਕਦਾ ਕੋਈ?
ਦੇਖੋ, ਉਹਦੇ 'ਚ ਵੀ ਜੇ ਆਪਾਂ ਗੱਲ ਕਰੀਏ ਵੀ Mutual Fund ਵੀ ਬਹੁਤ ਤਰ੍ਹਾਂ ਦੇ ਹੁੰਦੇ।
ਜੀ।
Mutual Fund ਤੁਸੀਂ ਜੇ ਕਰਾਂਗੇ ਤਾਂ ਸੈਂਕੜੇ ਕੀ ਹਜ਼ਾਰਾਂ ਤਰ੍ਹਾਂ ਦੇ Mutual Fund ਤੁਹਾਨੂੰ ਮਾਰਕੀਟ 'ਚੋਂ ਮਿਲ ਜਾਊਗੇ।
ਹੂੰ।
ਉਹਦੇ ਵਿੱਚ ਵੀ ਜਿਹੜੀ ਆ ਨਾ ਥੋੜ੍ਹੀ ਜਿਹੀ ਤੁਹਾਨੂੰ ਉੱਥੇ ਰਿਸਰਚ ਥੋੜ੍ਹੀ ਜਿਹੀ ਜ਼ਰੂਰ ਕਰਨੀ ਚਾਹੀਦੀ ਆ।
ਠੀਕ ਹੈ।
ਨਾਰਮਲੀ ਕੀ ਆ ਵੀ ਅਸੀਂ ਜਿਹੜੀ ਆ ਨਾ ਪਰਫਾਰਮੈਂਸ ਦੇਖ ਲੈਂਦੇ, ਅੱਜ ਕੱਲ੍ਹ ਐਪ 'ਚ ਸਾਰੇ ਕੁਛ ਆ ਜਾਂਦਾ ਵੀ ਜਿਹਦੀ ਪਰਫਾਰਮੈਂਸ ਅੱਛੀ ਆ ਅਸੀਂ ਉਹਦੇ Mutual Fund 'ਚ ਲਾ ਦਿੰਦੇ ਹਾਂ।
ਬਿਲਕੁਲ।
ਇੱਦਾਂ ਨਹੀਂ ਕਰਨਾ।
ਜੀ।
ਕਦੇ ਵੀ ਸਾਲ, ਦੋ ਸਾਲ, ਤਿੰਨ ਸਾਲ ਦੀ ਜਿਹੜੀ ਆ ਪਰਫਾਰਮੈਂਸ ਦੇਖ ਕੇ Mutual Fund ਦੀ ਸਿਲੈਕਸ਼ਨ ਨਹੀਂ ਕਰਨੀ।
ਠੀਕ ਹੈ।
ਜਦੋਂ ਵੀ ਤੁਸੀਂ Mutual Fund ਦੀ ਸਿਲੈਕਸ਼ਨ ਕਰਨੀ ਆ, ਤੁਸੀਂ ਦੇਖਣਾ ਉਹ ਫੰਡ ਹਾਊਸ ਦਾ ਉਹਦਾ ਟਰੈਕ ਰਿਕਾਰਡ ਕੀ ਆ, ਫੰਡ ਮੈਨੇਜਰ ਦਾ ਟਰੈਕ ਰਿਕਾਰਡ ਕੀ ਆ, ਪਿਛਲੇ ਦਸ ਸਾਲਾਂ 'ਚ, ਪੰਦਰਾਂ ਸਾਲਾਂ 'ਚ, ਵੀਹ ਸਾਲ 'ਚ ਉਹਨੇ ਕੀ ਰਿਟਰਨ ਕੱਢ ਕੇ ਦਿੱਤੀ ਆ।
ਠੀਕ ਹੈ।
ਸਾਲ ਦੋ ਸਾਲ ਦੀ ਰਿਟਰਨ ਪਿੱਛੇ ਆਪਣਾ ਡਿਸੀਜਨ ਨਹੀਂ ਲੈਣਾ।
ਠੀਕ ਹੈ।
ਜੇ ਕੰਸਿਸਟੈਂਟਲੀ ਦਸ ਸਾਲ, ਵੀਹ ਸਾਲ ਵਧੀਆ ਉਹਨੇ ਰਿਟਰਨ ਦਿੱਤੀ ਹੈ, ਔਰ ਉਹ ਕਿੱਦਾਂ ਜੱਜ ਕਰੋਗੇ ਵਧੀਆ ਦਿੱਤੀ ਹੈ?
ਹੂੰ। ਹੂੰ।
ਸਪੋਜ਼ ਮਾਰਕੀਟ ਡਾਊਨ ਆਈ, ਜਿੱਦਾਂ ਹੁਣ ਅੱਠ ਪਰਸੈਂਟ ਮਾਰਕੀਟ ਡਾਊਨ ਆਈ, ਲੇਕਿਨ ਉਸ ਫੰਡ ਮੈਨੇਜਰ ਦੀ ਜਿਹੜੀ ਆ ਵੈਲਿਊ ਹੈ, ਫੰਡ ਦੀ ਵੈਲਿਊ, ਉਹ ਤੁਹਾਡੀ ਮਾਰਕੀਟ ਅੱਠ ਪਰਸੈਂਟ ਘਟੀ ਆ ਤੇ ਤੁਹਾਡੇ ਫੰਡ ਦੀ ਵੈਲਿਊ ਪੰਜ ਪਰਸੈਂਟ ਘਟੇ, ਮਤਲਬ ਉਹਦੇ ਨਾਲੋਂ ਘੱਟ ਘਟੇ ਮਾਰਕੀਟ ਨਾਲੋਂ।
ਜੀ। ਜੀ। ਠੀਕ ਹੈ।
ਤੇ ਜਿੱਦਾਂ ਹੀ ਮਾਰਕੀਟ ਬਾਉਂਸ ਕੀਤੀ, ਸਮਝੋ ਮਾਰਕੀਟ ਚਾਰ ਪਰਸੈਂਟ ਬਾਉਂਸ ਕਰ ਗਈ, ਤੇਜ਼ ਹੋ ਗਈ, ਤੇ ਤੁਹਾਡੇ ਫੰਡ ਦੀ ਵੈਲਿਊ ਛੇ ਪਰਸੈਂਟ ਵਧੀ।
ਠੀਕ ਹੈ। ਜੀ। ਠੀਕ ਹੈ।
ਸਹੀ ਮਾਇਨੇ 'ਚ ਫੰਡ ਮੈਨੇਜਰ ਉਹ ਹੈ ਵੀ ਘਟੀ ਨਾਲ ਜਿਹਦੇ ਫੰਡ ਘੱਟ ਘਟਣ, ਵਧੀ ਨਾਲ ਵੱਧ ਵਧਣ, ਉਹ ਹੁੰਦੀ ਉਹਦੀ ਮਾਸਟਰੀ ਫੰਡ ਮੈਨੇਜਰ ਦੀ।
ਅੱਛਾ। ਹਾਂ। ਹਾਂ। ਹੂੰ। ਪਰ ਜਿਹੜਾ ਬੰਦਾ ਨਵਾਂ ਹੈ, ਉਹ ਫੰਡ ਮੈਨੇਜਰ ਦੀ ਪਹਿਚਾਣ ਕਿਵੇਂ ਕਰੇ?
ਇਹਦੇ ਵਿੱਚ ਥੋੜ੍ਹੀ ਜਿਹੀ ਰਿਸਰਚ ਉਹ ਤੁਹਾਨੂੰ ਕਰਨੀ ਪਊਗੀ, ਫੰਡ ਮੈਨੇਜਰ ਨੂੰ ਟਰੈਕ ਕਰਨਾ।
ਹਾਂ। ਜੀ।
ਇਹਦੇ ਵਿੱਚ ਅਸੀਂ ਜ਼ਰੂਰ ਅਸੀਂ ਕਲਾਇੰਟ ਨੂੰ ਗਾਈਡ ਕਰ ਦਿੰਦੇ ਹਾਂ। ਔਰ ਉਹਦੇ 'ਚ ਦੋ ਚੀਜ਼ਾਂ ਦਾ ਹੋਰ ਖਿਆਲ ਰੱਖਣਾ। ਨਾਰਮਲੀ ਕੀ ਹੁੰਦਾ ਬਈ ਜਿਨ੍ਹਾਂ ਨੂੰ ਇਸ ਮਾਰਕੀਟ ਦੀ ਬਾਰੇ ਬਹੁਤੀ ਨਹੀਂ ਸਮਝ ਹੈਗੀ ਨਾ, ਇਹ ਵੀ ਕਈ ਬਹੁਤ ਸਾਰੇ ਫੰਡ ਜਿਹੜੇ ਆ ਸੈਲਿੰਗ ਏਜੰਟ ਹੁੰਦੇ ਜਿਹਨੂੰ ਕਹਿ ਦਿੰਦੇ ਆਪਾਂ, ਉਹ ਕਿਸੇ ਵੇਲੇ ਉਹ ਫੰਡ ਤੁਹਾਨੂੰ ਰਿਕਮੈਂਡ ਕਰਨਗੇ ਜਿਹਦੇ 'ਚ ਉਹਨਾਂ ਨੂੰ ਕਮਿਸ਼ਨ ਜ਼ਿਆਦਾ ਹੁੰਦੀ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ।
ਕਦੇ ਵੀ ਅਸੀਂ ਜਿਹੜਾ ਵੀ Mutual Fund ਲੈਣਾ ਜਿਹਦੇ ਵਿੱਚ ਟੈਕਸ ਸੇਵਿੰਗ ਵਰਡ ਨਾਲ ਹੈਗਾ ਜਾਂ ਜਿਹਦੇ ਵਿੱਚ ਇੰਸ਼ੋਰੈਂਸ ਵੀ ਨਾਲ ਮਿਲਦੀ ਆ, ਉਹ ਫੰਡ ਨਹੀਂ ਲੈਣਾ।
ਹਾਂ। ਠੀਕ ਹੈ। ਹੂੰ। ਠੀਕ ਹੈ।
ਇਹ ਬਹੁਤ ਇੰਪੋਰਟੈਂਟ ਹੈ।
ਹੂੰ।
ਜੇ ਤੁਸੀਂ ਇੰਸ਼ੋਰੈਂਸ ਵਾਲਾ ਫੰਡ ਮੈਨੇਜਰ ਲਓਗੇ, ਉਹਦੀ ਫੀਸ ਹੀ ਇੰਨੀ ਜ਼ਿਆਦਾ ਹੋਣੀ ਹੈ, ਤੁਸੀਂ ਸ਼ੁਰੂਆਤ ਹੀ ਜਿਹੜਾ ਉਹ ਬੈਕ ਫੁੱਟ ਹੋ ਕੇ ਕਰੋਗੇ, ਤੁਹਾਡੇ ਖਰਚੇ ਵਿੱਚੋਂ ਪਹਿਲਾਂ ਹੀ ਨਿਕਲ ਜਾਣੇ ਐਡਵਾਂਸ ਹੀ।
ਠੀਕ ਹੈ। ਹਾਂ। ਹੂੰ।
ਤੇ ਇਸ ਕਰਕੇ ਜਿਹੜੇ Mutual Fund 'ਚ ਪੈਸੇ ਲਾਣੇ ਪਿਓਰਲੀ ਔਰ ਪਿਓਰਲੀ ਇਕੁਇਟੀ ਬੇਸਡ, ਉਹਦੇ 'ਚ ਇੰਸ਼ੋਰੈਂਸ ਤੇ ਟੈਕਸ ਸੇਵਿੰਗ ਵਾਲੇ ਫੰਡ ਸਿਲੈਕਸ਼ਨ ਨਹੀਂ ਕਰਨੀ।
ਠੀਕ ਹੈ। ਹੂੰ।
ਇੰਸ਼ੋਰੈਂਸ ਕਰਵਾਉਣੀ ਆ ਤਾਂ ਪਿਓਰਲੀ ਇੰਸ਼ੋਰੈਂਸ ਪ੍ਰੋਡਕਟ ਲਓ, ਉਹ 'ਚ ਪ੍ਰੀਮੀਅਮ ਬਿਲਕੁਲ ਨੋਮੀਨਲ ਜਿਹੀ ਹੋਊਗੀ।
ਹੂੰ। ਠੀਕ ਹੈ। ਠੀਕ ਹੈ।
ਤੇ ਇਸ ਕਰਕੇ ਇਹ ਇਕੁਇਟੀ ਫੰਡ 'ਚ ਹੀ ਧਿਆਨ ਰੱਖਣਾ।
ਹੂੰ। ਹੂੰ।
ਔਰ ਅੱਗੋਂ ਫੰਡ ਵੀ ਜਿਹੜੇ ਲਗਾਣੇ, Mutual Fund ਵੀ ਲਗਾਣੇ ਆ, ਇਹ ਨਹੀਂ ਆ ਵੀ ਜਿੱਦਾਂ ਅੱਜ ਕੱਲ੍ਹ ਮਾਰਕੀਟ ਚੱਲਦੀ ਪਈ ਆ ਜੀ, ਡਿਫੈਂਸ ਸੈਕਟਰ ਚੱਲਦਾ ਪਿਆ, ਕੋਈ ਸੈਕਟਰ ਸਪੈਸੀਫਿਕ ਫੰਡ ਲੈ ਲਓ।
ਠੀਕ ਹੈ। ਹੂੰ ਹੂੰ
ਨੋ, ਉਹ ਵੀ ਨਹੀਂ ਕਰਨਾ ਕੰਮ।
ਹੂੰ ਠੀਕ ਹੈ।
ਫਿਰ ਕਈ ਵਾਰੀ ਕੀ ਹੈ, ਕਦੀ ਸਮਾਲ ਕੈਪ ਚੱਲਦੇ ਆ, ਕਦੀ ਲਾਰਜ ਕੈਪ ਚੱਲਦੇ ਆ, ਕਦੀ ਮਿਡ ਕੈਪ ਚੱਲਦੇ ਆ।
ਹੂੰ
ਇਹ ਵੀ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ।
ਜੀ।
ਉਹਦੇ ਕਰਕੇ ਵੀ ਥੋੜਾ ਜਿਹਾ ਸਿਲੈਕਸ਼ਨ ਕਰਨ ਲੱਗਿਆ ਤਿੰਨ ਤੋਂ ਪੰਜ ਮਿਊਚੁਅਲ ਫੰਡ ਬੰਦੇ ਨੂੰ ਰੱਖਣੇ ਚਾਹੀਦੇ ਆ, ਅਲੱਗ-ਅਲੱਗ ਸੈਕਟਰ ਦੇ ਹੋਣ ਜਾਂ ਅਲੱਗ-ਅਲੱਗ ਮਿਡ ਕੈਪ ਦੇ, ਸਮਾਲ ਕੈਪ ਦੇ ਜਾਂ ਲਾਰਜ ਕੈਪ ਦੇ।
ਜੀ।
ਔਰ ਉਹਦੇ ਵਿੱਚ ਵੀ ਜਿਹੜੀ ਪੈਸੇ ਦੀ ਤੁਸੀਂ ਇਨਵੈਸਟਮੈਂਟ ਕਰਨੀ ਹੈ, ਇਕੁਅਲ ਅਮਾਉਂਟ ਕਰਨੀ ਹੈ।
ਠੀਕ ਹੈ। ਹੂੰ ਠੀਕ ਹੈ।
ਤਿੰਨ ਜਾਂ ਚਾਰ ਮਿਊਚੁਅਲ ਫੰਡ ਸਿਲੈਕਟ ਕਰਕੇ ਜਿੰਨੀ ਵੀ ਤੁਸੀਂ ਮੰਥਲੀ ਇਹ 'ਚ ਇਨਵੈਸਟਮੈਂਟ ਕਰਨੀ ਹੈ, ਔਰ ਉਹਦੇ ਵਿੱਚ ਸਾਰਾ ਦਾ ਸਾਰਾ ਜਿਹੜਾ ਆਪਣਾ ਫੰਡ ਲਾਉਣਾ, ਇਕੁਅਲ ਅਮਾਉਂਟ ਲਾਉਣਾ ਸਾਰੇ 'ਚ, ਹਜ਼ਾਰ ਹਜ਼ਾਰ ਤਿੰਨਾਂ 'ਚ ਲਾਉਣਾ।
ਓਕੇ। ਠੀਕ ਹੈ। ਜੇ ਤਿੰਨ ਹਜ਼ਾਰ ਲਾ ਰਹੇ ਹੋ ਤਾਂ ਹਜ਼ਾਰ ਹਜ਼ਾਰ ਤਿੰਨ। ਠੀਕ ਹੈ।
ਹਾਂ
ਉਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਠੀਕ ਹੈ।
ਹਾਂ
ਮੈਂ ਚਾਹੁੰਦਾ ਕਿ ਤੁਹਾਡਾ ਤਾਂ ਬਹੁਤ ਲੰਬਾ ਤਜਰਬਾ ਹੋ ਗਿਆ, ਇਨਵੈਸਟਮੈਂਟ ਨੂੰ ਲੈ ਕੇ ਵੀ ਨਾ ਅਜੇ ਤੱਕ ਵੀ ਕਨਫਿਊਜ਼ਨ ਹੈ। ਕੋਈ ਕਹਿੰਦਾ ਕਿ ਯਾਰ ਬਹੁਤ ਰਿਸਕੀ ਹੈ, ਕੋਈ ਕਹਿੰਦਾ ਕਿ ਇਹ ਬਹੁਤ ਵੱਡੇ ਲੋਕਾਂ ਦੀ ਗੇਮ ਹੈ, ਸਾਨੂੰ ਇਹਦੇ 'ਚ ਨਹੀਂ ਵੜਨਾ ਚਾਹੀਦਾ। ਇੱਕ ਆਮ ਸਧਾਰਨ ਜੇ ਜੇਕਰ ਅਸੀਂ ਬੰਦੇ ਦੀ ਗੱਲ ਕਰੀਏ, ਜੇਕਰ ਕੋਈ ਪੱਚੀ ਤੀਹ ਹਜ਼ਾਰ ਰੁਪਇਆ ਤਨਖਾਹ ਲੈ ਰਿਹਾ, ਕਿਵੇਂ ਉਹ ਆਪਣੀ ਸੇਵਿੰਗ ਕਰ ਸਕਦਾ? ਕਿਉਂਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਬੰਦੇ ਨੂੰ ਹੁੰਦਾ ਕਿ ਪੰਜਾਹ ਸੱਠ ਸਾਲ ਦੇ ਵਿੱਚ ਜਾ ਕੇ ਅਸੀਂ ਕੀ ਕਰਾਂਗੇ। ਕਿੰਨੇ ਪੈਸੇ ਤੋਂ ਉਹ ਸ਼ੁਰੂਆਤ ਕਰ ਸਕਦਾ ਹੈ ਤਾਂ ਕਿ ਉਹਨੂੰ ਬੁਢਾਪੇ ਦੇ ਵਿੱਚ ਜਾ ਕੇ ਸਿਕਿਉਰ ਮਹਿਸੂਸ ਹੋਵੇ?
ਇਹ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ, ਕਿਉਂਕਿ ਮੈਕਸਿਮਮ ਲੋਕਾਂ ਦਾ ਮੇਰੇ ਜਿਹੜੇ ਇੱਥੇ ਮੇਰੇ ਕੋਲ ਗਾਈਡੈਂਸ ਲੈਣ ਆਉਂਦੇ ਆ, ਉਹ ਸਭ ਤੋਂ ਜ਼ਿਆਦਾ ਤਾਂ ਉਹਨਾਂ ਦਾ ਆਹੀ ਸਵਾਲ ਹੁੰਦਾ।
ਜੀ।
ਔਰ ਇਹਦੇ 'ਚ ਮੈਂ ਦੋ ਚੀਜ਼ਾਂ ਕਲੀਅਰ ਕਰਨਾ। ਜਿਹੜੀ ਤੁਸੀਂ ਗੱਲ ਕਹੀ ਪਹਿਲਾਂ ਰਿਸਕੀ ਦੀ, ਵੀ ਕਈ ਲੋਕਾਂ ਦਾ ਇਹੀ ਹੁੰਦਾ ਵੀ ਯਾਰ ਸ਼ੇਅਰਾਂ 'ਚ ਪੈਸੇ ਨਹੀਂ ਲਾਉਣੇ, ਪ੍ਰਾਪਰਟੀ 'ਚ ਲਾ ਲਓ।
ਜੀ। ਹਾਂ। ਜੀ।
ਬਈ ਪ੍ਰਾਪਰਟੀ ਜ਼ੀਰੋ ਤਾਂ ਨਹੀਂ ਹੋਊਗੀ, ਪ੍ਰਾਪਰਟੀ ਤਾਂ ਪਈ ਨਾ, ਨਹੀਂ ਵਿਕੂਗੀ, ਮੰਦੀ ਹੋ ਜਾਊਗੀ, ਕੋਈ ਗੱਲ ਨਹੀਂ, ਭਾਅ ਆ ਜਾਊਗਾ ਬਾਅਦ 'ਚ, ਸ਼ੇਅਰ ਜ਼ੀਰੋ ਹੋ ਜਾਂਦੇ ਆ।
ਹਾਂ। ਰਾਈਟ। ਹਾਂ।
ਬਿਲਕੁਲ ਸਹੀ ਕਹਿੰਦੇ ਆ, ਲੇਕਿਨ ਕਦੇ ਵੀ ਮਿਊਚੁਅਲ ਫੰਡ 'ਚ ਪੈਸੇ ਲਾਏ ਕਦੀ ਜ਼ੀਰੋ ਨਹੀਂ ਹੋਣਗੇ, ਨੈਵਰ।
ਹੂੰ ਠੀਕ ਹੈ। ਹੂੰ
ਮਿਊਚੁਅਲ ਫੰਡ 'ਚ ਪੈਸਾ ਲਾਇਆ ਕਦੀ ਵੀ ਜ਼ੀਰੋ ਨਹੀਂ ਹੋਊਗਾ, ਉਹ ਓਨੇ ਹੀ ਸੇਫ ਆ ਜਿੰਨੀ ਕਿ ਪ੍ਰਾਪਰਟੀ 'ਚ ਇਨਵੈਸਟਮੈਂਟ ਲਗਾਈ ਹੈ।
ਜੀ। ਠੀਕ ਹੈ।
ਦੂਸਰੀ ਇਹ 'ਚ ਐਡਵਾਂਟੇਜ ਕੀ, ਪ੍ਰਾਪਰਟੀ ਤੁਸੀਂ ਵੇਚਣ ਜਾਓਗੇ ਤੁਹਾਡੀ ਵਿਕਣੀ ਨਹੀਂ, ਵੇਚੋਗੇ ਤੁਹਾਨੂੰ ਤੁਹਾਡੀ ਪ੍ਰਾਪਰਟੀ ਹੈਗੀ ਹੈ ਪੰਜਾਹ ਲੱਖ ਦੀ ਤੇ ਪੈਸੇ ਦੀ ਤੁਹਾਨੂੰ ਲੋੜ ਹੈਗੀ ਹੈ ਦਸ ਲੱਖ ਦੀ, ਤਾਂ ਤੁਸੀਂ ਇਹ ਤਾਂ ਹੈ ਨਹੀਂ ਵੀ ਉਹ ਘਰ ਲਿਆ ਤਾਂ ਇੱਕ ਕਿਚਨ ਵੇਚ ਲਓ।
ਹੂੰ ਜੀ। ਜੀ। ਹਾਂ।
ਜਦੋਂ ਵੇਚਣਾ ਤਾਂ ਪੂਰਾ ਤਾਂ ਪੂਰਾ ਟੁਕੜਾ ਵੇਚਣਾ, ਕੱਲਾ ਕੱਲਾ ਨਹੀਂ ਵੇਚ ਸਕਦੇ।
ਵੇਚਣਾ ਪੈਣਾ, ਬਿਲਕੁਲ। ਹਾਂ।
ਮਿਊਚੁਅਲ ਫੰਡ 'ਚ ਤੁਹਾਨੂੰ ਇਹ ਦਿੱਕਤ ਨਹੀਂ ਹੈਗੀ, ਜਿੰਨੇ ਪੈਸੇ ਚਾਹੀਦੇ ਆ ਉਨਾ ਹੀ ਤੁਸੀਂ ਵਿਡਰਾਅਲ ਪਾਓ, ਵਿਦਇਨ ਚੌਵੀ ਆਵਰ ਤੁਹਾਡੇ ਪੈਸੇ ਖਾਤੇ 'ਚ ਆ ਜਾਂਦੇ ਆ।
ਠੀਕ ਹੈ। ਠੀਕ ਹੈ।
ਤੁਹਾਡੇ ਕੋਲ ਜ਼ਿਆਦਾ ਥੋੜ੍ਹੇ ਪੈਸੇ ਆ ਗਏ, ਤੁਹਾਨੂੰ ਬੋਨਸ ਕਿਤੋਂ ਮਿਲਿਆ, ਉਹ ਵੀ ਤੁਸੀਂ ਲਾ ਸਕਦੇ ਇਹਦੇ ਵਿੱਚ।
ਹਾਂ। ਠੀਕ ਹੈ।
ਕਿਸੇ ਮਹੀਨੇ ਥੋੜ੍ਹੀ ਜਿਹੀ ਤੰਗੀ ਆ, ਘੱਟ ਪੈਸੇ ਖਰਚਾ ਅਨਫੋਰਸੀਨ ਆ ਗਿਆ ਵੀ ਇਸ ਮਹੀਨੇ ਮੈਂ ਈ ਐਮ ਆਈ ਨਹੀਂ ਪਾ ਸਕਦਾ, ਇਸ ਮਹੀਨੇ ਮੈਂ ਸਿਪ ਨਹੀਂ ਲਾਉਣੀ, ਉਹ ਵੀ ਸਕਿਪ ਕਰ ਸਕਦੇ।
ਹੂੰ ਜੀ। ਜੀ।
ਮੈਂ ਹਰ ਤਰੀਕੇ ਦੀ ਫਲੈਕਸੀਬਿਲਿਟੀ ਹੁੰਦੀ ਹੈ ਇਹਦੇ 'ਚ, ਕੋਈ ਲੌਕ ਇਨ ਪੀਰੀਅਡ ਨਹੀਂ ਹੁੰਦਾ।
ਠੀਕ ਹੈ। ਰਾਈਟ। ਠੀਕ ਹੈ।
ਔਰ ਦੂਜੀ ਜਿਹੜੀ ਗੱਲ ਕੀਤੀ ਵੀ ਆਪਾਂ ਇੱਕ ਸਧਾਰਨ ਫੈਮਿਲੀ, ਇੱਕ ਮਿਡਲ ਕਲਾਸ ਫੈਮਿਲੀ ਤੇ ਇੱਕ ਜਾਂ ਲੋਅਰ ਮਿਡਲ ਕਲਾਸ ਫੈਮਿਲੀ ਇਸ ਮਾਰਕੀਟ 'ਚ ਕਿੱਦਾਂ ਵੈਲਥ ਕ੍ਰੀਏਟ ਕਰੇ, ਔਰ ਉਹਦੇ ਮੈਂ ਦੱਸਾਂ ਵੀ ਇਹ ਮੇਰਾ ਦਾਅਵਾ ਆ, ਸਟਾਕ ਮਾਰਕੀਟ ਇੱਕ ਐਸਾ
ਹੂੰ ਰਾਈਟ। ਹੂੰ।